ਹੈਲੋ ਹੈਲੋ ਹਾਂ ਵੀ ਦੱਸ ਦੱਸ ਹਾਂ ਗੋਲਡ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸ ਹੈ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ ਹੈ ਜੀ ਫੇਰ ਕੋਈ ਅਜੇ ਰਾਣਾ ਮਾਰਤਾ ਹੁਣ ਇਹ ਮਾਰਤਾ ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਨੇ ਹੋ ਮੈਨੂੰ ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ ਉਹ ਪਤਾ ਹੀ ਹੈ ਤੈਨੂੰ ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈ ਤੇ ਤੇਰੇ ਵਾਅਦੇ ਨਹੀਂ ਸੀਗੇ ਰਾਣਾ ਤੇਰਾ ਹੁਕਮ ਕਿਸੇ ਤੇ ਜਾ ਹੈ ਤੇਰਾ ਕੋਈ ਖਬਰ ਨਹੀਂ ਸिखਾ ਨਹੀਂ ਕਰਦੇ ਨਹੀਂ ਸੁਣੋ ਗੱਲ ਨਹੀਂ ਕਰਨੀ ਗੱਲ ਸੁਣੋ ਕਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ ਠੀਕ ਹੈ ਕਰਦਿਆਂ ਦੀ ਸੌਂ ਸੂ ਖਾਨ ਵਾਲੀ ਗੱਲ ਨਹੀਂ ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ ਥੋੜੇ ਬੰਦੇ ਨੇ ਇਹ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਥੋੜੇ ਸੌ ਰੌਲੇ ਨੇ ਇਹ ਬੇਵਕੂਫੀਆਂ ਨੇ ਜਿਹੜਾ ਅੰਕਿਤ ਮਰਿਆ ਉਹ ਆਪਦੇ ਆਪਦੀਆਂ ਹਰਕਤਾਂ ਕਰਕੇ ਮਰਿਆ ਭੈਣ ਜੋ ਬੱਚਿਆਂ ਦੇ ਕੋਈ ਗੋਲੀਆਂ ਮਾਰਦਾ ਉਹਨਾਂ ਨੂੰ ਕੋਈ ਦੋ ਕੰਧ ਬਣਾਉਂਦਾ ਵੱਡਾ ਉਹ ਦਲੇਰ ਸੀ ਠੀਕ ਹੈ ਨਾ ਚੰਗੀ ਗੱਲ ਕਰੋ ਚੰਗੀਆਂ ਕਰਿਓ ਮੇਰੇ ਵੀਡੀਓ ਚੰਗੀ ਗੱਲ ਆ ਜੇ ਨਹੀਂ ਰੱਖੀ ਚੰਗੀ ਗੱਲ ਆ ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ ਕਰੀ ਚੱਲੋ ਸਾਡਾ ਮੇਰਾ ਤਾਂ ਕੋਈ ਦੇਦੇ ਚ ਲੈਣ ਦੇ ਨਹੀਂ ਨਾ ਤਾਂ ਆਪਦਾ ਕਰੋ ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਣਾ ਅੰਕਿਤ ਦਾ ਆਪਦੇ ਚ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ ਠੀਕ ਹੈ ਨਾ ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ ਉਹ ਐਡਾ ਦਲੇਰ ਤੇ ਕਰ ਕਰਦਾ ਠੀਕ ਹੈ ਨਾ ਉਹ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ ਯਾਦ ਆ ਜਦੋਂ ਅਟੈਕ ਕੀਤਾ ਸੀ ਉਹ ਤੋਂ ਵੀ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਫੇਰਾ ਹਰ ਸਾਡਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਤੂੰ ਕਹਿੰਦੇ ਅਸੀਂ ਗਲਤ ਕੰਮ ਨਹੀਂ ਕਰਦੇ ਜੀ ਅਸੀਂ ਆਹ ਅੱਤਵਾਦੀ ਵਾਲੇ ਜਿੱ ਨਹੀਂ ਪੈਂਦੇ ਉਹ ਕਿਹੜੇ ਨੇ ਇਹ ਹੈ ਪ੍ਰਦੀਪ ਦਾ ਇਹ ਕੌਣ ਆ ਪ੍ਰਦੀਪ ਮਾਰਿਆ ਜਿਹੜਾ ਹੈ

ਮੇਰੇ ਲਈ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਸਿੱਧੀ ਗੱਲ ਆ ਤੂੰ ਮੈਨੂੰ ਵੀ ਜਾਣਦਾ ਜੇ ਤੂੰ ਆਪ ਦਾ ਕਹਿਣਾ ਨਾਲ ਅਸੀਂ ਬਹੁਤ ਤਸੂਲੀ ਆ ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ ਤੂੰ ਤਾਂ ਹੱਟ ਜਾਇਓ ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਛ ਕਰਦੇ ਨੂੰ ਠੀਕ ਹੈ ਨਾ ਬਹੁਤ ਆਏ ਚ ਸਹੀ ਰਾਹ ਦਿਖਾਂਗੇ ਸਹੀ ਰਾਹ ਤੁਹਾਨੂੰ ਦਿਖਾਵਾਂਗੇ ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ ਸਾਨੂੰ ਕੋਈ ਕੋਈ ਟ੍ਰੀਟਮੈਂਟ ਨਹੀਂ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋਡੇ ਵਾਲਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਬਰਾਬਰ ਆ ਕੁੱਤੇ ਘੋੜੇ ਕਦੇ ਠੀਕ ਹੈ ਨਾ ਪਰ ਜਿਹੜੀ ਆਹ ਗਲਤਫਹਿਮੀਆਂ ਨੇ ਤੁਹਾਨੂੰ ਵੀ ਆ ਮੁਖਬਰ ਫਲਾਣਾ ਜੀ ਮੁਖਬਰ ਇਹ ਜੀ ਉਹ ਤੁਹਾਡੀਆਂ ਕਰੀ ਜਾਓ ਆਪਦੀਆਂ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਅਰੇ ਰਾਤ ਦੇ ਤੂੰ ਹੀ ਕੌਣ ਕਰ ਰਹੇ ਸੀ ਮੇਰੇ ਕੋਲ ਇਹ ਨੰਬਰ ਨਹੀਂ ਸੀ ਰਾਤ ਵੀ ਬਹੁਤ ਕੋਲਾ ਆਈਆਂ ਤੇਰੀਆਂ ਮੈਂ ਚੱਕਿਆ ਨਹੀਂ ਤਾਹੀ ਮੈਨੂੰ پتہ ਨਹੀਂ ਅਨਨੋਮ ਨੰਬਰ ਆ ਤੁਸਾਂ ਨੂੰ ਇਹ ਨਹੀਂ ਕਰਨਾ ਪੁਲਿਸ ਨੂੰ ਕਹ ਰਹਿ ਗੋ ਮੇਰੇ ਪਾਸੇ ਕਰੋ ਇਹਨਾਂ ਚੱਕਿਆ ਨੰਬਰ ਨੂੰ ਤੁਸੀਂ ਸਪੋਰਟਦੇ ਹੋ ਨਾ ਨਾ ਗੋਲਡੀ ਗੋਲਡੀ ਤੂੰ ਵੀ ਇੱਥੋਂ ਹੀ ਆ ਗੱਲ ਸਮਝ ਲੈ ਮੇਰੀ ਨਾ ਸੀ ਐਜ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ ਤੂੰ ਮੈਨੂੰ ਕਹਿੰਦਾ ਸੀ ਜੇ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਨੇ ਕੰਮ ਨਹੀਂ ਜੀ ਕੁਛ ਨਹੀਂ ਜੀ ਆ ਪ੍ਰਦੀਪ ਆੜਾ ਫਿਰ ਆਰਪੀਜੀ ਚ ਨਰੇਸ਼ ਆ ਗਿਆ ਇਹ ਕੀ ਕੰਮ ਸੀਗੇ ਆਪਣੀ ਗੱਲ ਨਹੀਂ ਹੋ ਰਹੀ ਸੀ ਉਦੋਂ ਤੁੰ ਤੁਸੀਂ ਛੋਟੀ ਵਿਕਰਮ ਜਾਨ ਦੇ ਟਿੱਕਰਾ ਮਾਰਾ ਦੇ ਵਿੱਚ ਸਿੰਘ ਵੀ ਲੱਗਦਾ ਤੇ ਜਿਹੜੇ ਪ੍ਰੇਮੀ ਮਾਰਦਾ ਸੀ ਅਸੀਂ ਹੱਤਿਆ ਲਤੀ ਹੋ ਗਏ ਤੁਸੀਂ ਨਹੀਂ ਗੁਰੂਗ੍ਰਾਮ ਸਾਹਿਬ ਮਾਰੇ ਮੂਰੇ ਮੱਥਾ ਟੇਕਦੇ ਆ ਕੇ ਟੇਕਦੇ ਅਸੀਂ ਟੇਕਦੇ ਕੋਈ ਕਾਨੂੰਨ ਵੀ ਆ ਤੇਰੇ ਕੋਲੇ ਕੀ ਹੱਕਾ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਆਰਪੀਜੀ ਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਉਹ ਥੋੜਾ ਬੰਦਾ ਨਹੀਂ ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ ਕੁੱਤੇ ਗਧੇ ਘੋੜੇ ਜਿੰਨੇ ਵੀ ਇਹ ਸਾਰੇ ਇੱਕ ਬਰਾਬਰ ਆ ਜੋ ਗਲਤ ਕਰੂ ਹੋ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਨਾ ਕਦੇ ਦਿੱਤੀਆਂ ਨਾ ਥੋਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਸਹੀ ਗੱਲ ਆ ਬਾਕੀ ਆ ਤੂੰ ਕਦੇ ਅਜੇ ਮਾਰਤਾ ਅਜੇ ਰਾਣਾ ਮਾਰਤਾ ਕਦੇ ਕੋਈ ਮਾਰਤਾ ਉਹ ਥੋਡੀ ਮਰਜ਼ੀ ਆ ਕਰੋ ਹਲੋ ਉਹ ਤੁਹਾਡੇ ਆਪ ਦੇ ਰੌਲੇ ਆ ਉਹ ਤੁਹਾਡੇ ਆਪ ਦੇ ਰੌਲੇ ਆ ਆਪ ਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕੰਨ ਅੱਜ ਤਾਂ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ 'ਚ ਲਾਊਗਾ ਜਿਵੇਂ ਤੂੰ ਦੇ ਅਸੀਂ ਇਹ ਮਾਰਤਾ ਉਹ ਮਾਰਤਾ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੀ ਦਰ ਹੈਗੇ ਆ ਠੋਕੇ ਕਰਾਂਗੇ ਸਹੀ ਕੰਮ ਕਰਾਂਗੇ ਠੀਕ ਹੈ ਨਾ ਕੋਈ ਸਾਡੇ ਲਈ ਥੋਡੀ ਪਾਰਟੀ ਨਹੀਂ ਕਲੋਜ਼ ਕੋਈ ਉਹਨਾਂ ਦੇ ਨਹੀਂ ਪਹਿਲਾਂ ਵੀ ਮੈਂ ਤੈਨੂੰ ਇਹ ਕਿਹਾ ਸੀ ਠੀਕ ਹੈ ਨਾ ਹਲੋ ਕੀ ਕਰੇ ਤੇਰੀ ਗੱਲ ਨਾ ਮੇਰੀ ਗੱਲ ਤੋਂ ਫੇਰ ਉਸੇ ਗੱਲ ਤੇ ਆ ਗਿਆ ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ ਨਾ ਦਈਏ ਠੀਕ ਹੈ ਮਲੰਗ ਉਹਨੇ ਮਲੰਗ ਤੁਸੀਂ ਹੋ ਜਿਹੜੇ ਕੁੱਤੇ ਕੰਮ ਕਰਦੇ ਹੋ ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਪਰ ਜਿਹੜਾ ਤੁਸੀਂ ਇਹ ਲੱਗਿਓ ਇਹਨੂੰ ਮਾਰ ਕੇ ਪਾਤੀ ਉਹਨੂੰ ਮਾਰ ਕੇ ਪਾਤੀ ਪਹਿਲਾਂ ਮੰਨਾ ਮਾਰਤਾ ਉਹ ਮਾਰਤਾ ਤੂੰ ਸਹੀ ਗੱਲ ਕਰ ਰਿਹਾ ਜਿਹੜੇ ਕਰਨੀ ਆ ਸਾੜਾ ਤੁਸੀਂ ਮੈਨੂੰ ਅਨਕਿਤ ਕੋਲੋਂ ਭਾਦੂ ਨੇ ਕੋਈ ਕੰਮ ਕੀਤਾ ਸੀ do